ਦੇ ਕੀ ਯਾਰ ਬਾਈ ਮੰਨ ਨਹੀਂ ਲੱਗਦਾ। ਵੈਸੇ 5 ਮਿੰਟ ਪਹਿਲਾਂ ਹੀ ਲਾਈਟ ਬੰਦ ਕਰਤੀ। 8 10 ਮਿੰਟ ਪਹਿਲਾਂ ਹਨਾ 8:35 ਤੇ ਹੋਣੀ ਸੀ। ਨੀਰਾ ਹੀ ਹੋ ਗਿਆ ਸਾਰੇ ਪਾਸੇ। ਇਹ ਇੰਨਾ ਮੜਮੁਟਾ ਜਿਹਾ ਹੁੰਦਾ ਹੀ ਆ। ਤੇ ਉਹ ਵੈਸੇ ਸਾਰਾ ਮੋਸਟਲੀ ਸਾਰਾ ਬਝੰਡਾ ਬੰਦ ਹੈ। ਸਟੈਲਾ ਵਾਲੀਆਂ ਥੋੜੀਆਂ ਹੀ ਜਾਗਦੀਆਂ ਨੇ। ਪਹਿਲਾਂ ਤਾਂ ਇਹਨਾਂ ਦੀਆਂ ਵਾਵਾ ਲਾਈਟਾਂ ਚਾਹੀਦੀਆਂ ਸੀ ਸਟੈਲਾ ਵਾਲੀਆਂ ਹੁਣ ਤਾਂ ਇਹਨਾਂ ਨੇ ਬੰਦ ਕਰਤੀਆਂ ਕਿਤਰਾ ਵਟਰੇ ਵਾਲੀ ਹੈ ਤਾਂ ਆਹ ਇਹ ਜਿਹੜੀਆਂ ਕੈਮਰੇ ਦੀਆਂ ਲਾਈਟਾਂ ਵੀ ਬੰਦ ਕਰਨੀਆਂ ਚਾਹੀਦੀਆਂ ਹਨਾ ਵੀ ਜਦੋਂ ਮਤਲਬ ਸਾਰੀ ਬਲੈਕਆਊਟ ਹੈ ਤਾਂ ਸਾਰਾ ਬੰਦ ਕਰਨਾ ਤਾਂ ਚਾਹੀਦਾ ਹੀ ਹੈ ਆਪਾਂ ਸੱਚੀ ਫਸਟ ਟਾਈਮ ਦੇਖ ਰਹੇ ਆ ਨਾ ਸਾਰਿਆਂ ਨੂੰ ਤਾਂ ਵੀ ਚੰਬਾ ਜਿਹਾ ਲੱਗਦਾ ਜਿਨ੍ਹਾਂ ਨੇ ਇਹ ਟਾਈਮ ਹੰਡਾਇਆ ਦੇਖਿਆ ਉਹਨਾਂ ਨੂੰ ਤਾਂ ਸਾਰਾ ਕੁਝ ਉਹ ਹੋਏਗਾ ਧੰਨ ਸਾਡੇ ਅੱਜ ਮੰਮੀ ਦੱਸੀ ਜਾਂਦੇ ਸੀਗੇ ਸਾਰੀਆਂ ਗੱਲਾਂ ਵੀ ਆਏ ਆਏ ਹੁੰਦਾ ਸੀ ਜਦੋਂ ਲੜਾਈ ਹੋਈ ਹੈਗੀ 65 ਦੀ 65 ਦੀ ਕਹਿੰਦੇ ਸੀ ਹਨਾ ਕੰਡ ਦੀ 80 ਸਾਲ ਦੀ ਤੁਸੀਂ ਲਾ ਲਓ ਸਾਹ ਹੁਣ 25 ਜਲਦੀ ਜਾਂਦਾ ਉਹ ਤਾਂ ਸਮਝ ਨਹੀਂ ਆਉਂਦੀ ਕਿ ਇਹ ਨਹੀਂ ਚੱਲਦੀ ਸੀ ਜਦੋਂ ਯਾਰ ਹਾਂਜੀ ਲੜਾਈ ਸੀ ਆ ਗਿਆ ਉਹ ਇਹ ਦੂਹ ਹਾਂ ਉਹ ਜਲਾ ਕਰਦੇ ਹੁੰਦੇ ਆ ਜਦੋਂ ਤੋਂ ਫੂਲ ਦੀਆਂ ਨੈਰੀ ਚੱਲ ਗਈਆਂ ਹਾਂ ਸਹੀ ਗੱਲ ਹੈ ਵਾਜੇ ਸਾਇਰਨ ਵੱਜ ਜਾਂਦੇ ਹੂਟਰ ਵੱਜ ਜਾਂਦੇ ਆ ਉਹ ਲਾਈਟ ਜਗਾ ਹਾਂ ਜਦੋਂ ਹੀ ਲਾਈਟ ਬੰਦ ਹੋਈ ਹੈ ਨਾਲ ਦੀ ਨਾਲ ਹੂਟਰ ਵੱਜਣਾ ਸ਼ੁਰੂ ਹੋ ਗਿਆ ਸੀ ਆਪਣੇ ਕੰਨ ਥੋੜੀ ਆ ਰਹੀ ਆਵਾਜ਼

വാർ ജീവി ഓജി ਆਵਾਜ਼ ਆ ਵੀ ਤਾਂ ਉਹ ਚੱਲੀ ਜਾਂਦੀ ਹੈ। ਅੱਛਾ ਅੰਕ ਪਹਿਲਾਂ ਇੱਕ ਵਾਰੀ ਆਈ ਸੀ ਦੁਪਹਿਰੇ ਜੀ ਆਈ ਸੀ। ਹਾਂ। ਉਹ ਕਰਾ ਲੈਣੀ ਨਹੀਂ ਲਾਈਟ ਬੰਦ ਕੀਤੀ। ਹਾਂ। ਨਹੀਂ ਵੈਸੇ ਤਾਂ ਲਾਈਟ ਬੰਦ ਪਿੱਛੋਂ ਹੀ ਹੋ ਗਈ ਹੈਗੀ। ਜਿਹੜੇ ਜਿਨ੍ਹਾਂ ਦੇ ਕੋਈ ਇਨਵਰਟਰ ਵਗੈਰਾ ਹੋਈ ਉਹ ਚੱਲੀ ਜਾਂਦੇ ਆ। ਹਾਂ। पेंती पें पची बंद, बंद हो गया शायद हम लाइट आजुगी है अपने पांच मिनट बाकी थवे काफी लंबे लंबे ब्लैक आउट किसी है

ਇੱਕ ਨਾ ਖੌਫ ਜਾਂ ਬਣਿਆ ਹੋਇਆ ਹੈ ਨਾ ਸਾਰਿਆਂ ਦੇ ਵਿੱਚ ਹੈ ਨਾ ਕਿਵੇਂ ਇੱਥੇ ਆਈ ਨਹੀਂ ਆਈ ਕਿ ਰੇਕੀ ਚਾਹ ਚਿਕਾ ਸਾਰੇ बुला खा के आई इन अच्छा है ना

दस मिनट लिया mm -hmm. हाँ तू नहीं बच्ची है ਹੁਣ ਆਹ ਲਾਦੇ ਜਿਵੇਂ ਨਹਰਾ ਵਾਲੀ ਪਾਸੇੋਂ ਨਹੀਂ ਆਵਾਜ਼ ਆਉਂਦੀ ਪਈ ਪਹਿਲਾਂ ਇਧਰੋਂ ਆਵਾਜ਼ ਆਈ ਜਾਂਦੀ ਸੀਗੀ ਹਨਾ ਛੋਣੀ ਬੰਨੀਆ ਹੁਣ ਆਹ ਲਾਦੇ ਜਿਵੇਂ ਇਧਰੋਂ ਆਵਾਜ਼ ਆਈ ਜਾਂਦੀ ਹੁੰਦੀ ਹੈ ਹਾਂ ਇਧਰਲੇ ਸਾਈਡ ਤੋਂ ਲੱਗ ਗਈ ਕਿੰਨਾ ਹੁਣ ਥੋੜਾ ਜਿਹਾ ਆਵਾਜ਼ ਵੀ ਵਧ ਗਈ अच्छे गल करी तो बस बढ़िया